ਅਹ ਮਿਤੀ 25 26 ਦੀ ਦਰਮਿਆਨੀ ਰਾਤ ਨੂੰ ਜਿਹੜੀ ਆਪਣਾ ਸ਼ਹਿਰ ਹਸਤਾ ਦਾ ਅਸ਼ਾ ਛਡੌ ਕੇੰਦਰ ਆ ਭਗਤੇ ਵਿਖੇ ਉੱਥੇ ਚੋਰੀ ਹੋਈ ਸੀ ਉਹਦੇ ਵਿੱਚ ਨੋਐਕਟਰ ਤੇ ਜਿਹੜੀਆਂ ਨਸ਼ਾ ਛਡਾਉਣ ਦੇ ਵਿੱਚ ਗੋਲੀਆਂ ਵਰਤੀ ਜਾਂਦੀਆਂ ਉਹ ਜਿਹੜੀਆਂ ਚੋਰੀ ਹੋਣੀਆਂ ਪਾਈਆਂ ਗਈਆਂ ਸੀ ਇਸ ਦੇ ਸਬੰਧ ਅਸੀਂ ਮੁਕੱਦਮਾ ਨੰਬਰ 16 ਮਿਤੀ 28 26 ਨੂੰ ਦਰਜ ਕੀਤਾ ਹੈ ਜਿਹਦੀ ਤਫਤੀਸ਼ ਅਗੋਂ ਵਿੱਚ ਲਿਆਦੀ ਇਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਇੱਕ ਗਪਾਲ ਸਿੰਘ ਤੇ ਦੂਜਾ ਲੱਪ੍ਰੀਤ ਇਹ ਦੋਨੇ ਕੋਠਾ ਗੁਰੂ ਦੇ ਆ ਇਹਨਾਂ ਤੋਂ ਅਸੀਂ ਜਿਹੜਾ ਇਨਵਰਟਰ ਤੇ ਬੈਠਾ ਚੋਰੀ ਹੋਇਆ ਉਹ ਵੀ ਬਰਾਬਰ ਕੀਤਾ ਤੇ ਜਿਹੜੀਆਂ ਨਸ਼ੀਆਂ ਗੋਰੀਆਂ 1850 ਨਸ਼ੀਆਂ ਗੋਰੀਆਂ ਅਸੀਂ ਗਪਾਲ ਸਿੰਘ ਤੋਂ ਬ੍ਰਾਂਡ ਕੀਤੀਆਂ ਅਤੇ 2510 ਗੋਲੀਆਂ ਅਸੀਂ ਲੱਪ੍ਰੀਤ ਤੋਂ ਬ੍ਰਾਂਡ ਕੀਤੀਆਂ ਇਹਨਾਂ ਦੇ ਅਸੀਂ ਡਾਕਟਰ ਟੈਸਟ ਵੀ ਕਰਾਇਆ ਉਹ ਵੀ ਪੋਜ਼ਿਟਿਵ ਆਇਆ ਇਹਨਾਂ ਦੇ ਖਿਲਾਫ ਅਸੀਂ ਚੋਨੀ ਦੇ ਕੇਸ ਵਿੱਚ 22 ਸੀਐਨਡੀਪੀ ਐਸਐਟ ਤੇ 27 14 ਐਨਡੀਪੀ ਐਸਐਟ ਦਾ ਵਾਦਾ ਕਰ ਲਿਆ ਤੇ ਇਹਨਾਂ ਦਾ ਹੀ ਨਮਾਡ ਵੀ ਫਸਲ ਕੀਤਾ ਫੱਜ ਫੇਰ ਇਹਨੂੰ ਦੁਬਾਰਾ ਕੋਰਟ ਤੇ ਪੇਸ਼ ਕੀਤਾ ਜਾ ਰਿਹਾ ਹੈ। ਅ ਸਰ ਇਹ ਪਹਿਲਾਂ ਵੀ ਆਸ ਹੈ ਕਿ ਉਹਦੇ ਆਦਿ ਇਹਨਾਂ ਪਰਚੇ ਦੱਬੇ ਗਏ। ਫੇ ਪਰਚਾ ਨਹੀਂ ਇਹਨਾਂ ਦੇ ਕੋਈ ਦੱਜ ਹੋਣਾ ਪਿਆ ਗਿਆ ਪਰ ਇਹ ਨਸ਼ਾ ਖਾਂਦੇ ਜਿਹੜੇ ਆਦਿ। ਕੱਟ ਜਾ ਬਿਆਨੀਆਂ ਨੂੰ ਆਪਣਾ ਮੋਢੇ ਨੂੰ ਪੱਤ ਕਰਾ ਲੂ